ਕਾਪੀ KYC ਕਰਨ ਆਏ ਆ ਜੀ ਸਾਡੇ ਭਾਰਤ ਗੈਸ ਵਾਲੇ। ਇਹਦੀ ਸਬਸਿਡੀ ਆਉਂਦੀ ਹੈ ਕਿ ਨਹੀਂ ਵੀਰੇ? ਕਿੰਨੀ? ਕਿੰਨੇ ਆਉਂਦੇ ਪੈਸੇ ਇਹਦੇ? ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਹੈ ਜੀ? ਆਪਾਂ ਠੀਕ ਠਾਕ ਹਾਂ ਜੀ, ਵਧੀਆ, ਵਾਹਿਗੁਰੂ ਦੀ ਕਿਰਪਾ ਨਾਲ। ਆਸ ਕਰਦੇ ਹਾਂ ਕਿ ਮੇਰੇ ਭੈਣ ਭਰਾ ਵੀ ਸਾਰੇ ਵਧੀਆ ਹੋਣਗੇ ਜੀ, ਠੀਕ ਠਾਕ ਹੋਣਗੇ ਜੀ। ਆਪਾਂ ਬਸ ਹੁਣੇ ਆਏ ਹਾਂ ਘਰੋਂ ਕੰਮ ਧੰਦਾ ਨਿਬੇੜ ਕੇ ਤੇ ਇੱਧਰ ਬੈਠੇ ਸੀਗੇ ਬਾਹਰ। ਅੱਜ ਧੁੰਦ ਤਾਂ ਨਹੀਂ ਸੀਗੀ ਤੇ ਪਰ ਠੰਡ ਹੈਗੀ ਆ, ਠੰਡ ਕਾਫੀ ਹੈਗੀ। ਅੱਖਾਂ ਪਤਾ ਨਹੀਂ ਕਾਹਤੋਂ ਜੀ ਮੱਚ ਰਹੀਆਂ ਬਹੁਤ ਜ਼ਿਆਦਾ ਤੇ ਇੱਕ ਸਿਰ ਦੁਖੀ ਜਾਂਦਾ, 2 ਦਿਨ ਹੋ ਗਏ। ਉੱਧਰ ਹਾਲੇ ਮੈਂ ਗਈ ਨਹੀਂ ਦੁਕਾਨ ਵੱਲ ਨਹੀਂ, ਇੱਕ ਵਾਰੀ ਆਪਾਂ ਜਾ ਆਏ, ਧੂਫ ਧਾਫ ਲਾ ਆਏ। ਤੇ ਹੋਰ ਵਧੀਆ ਜੀ, ਠੀਕ ਠਾਕ ਹਨਾ। ਕੱਪੜੇ ਕੇਰਾਂ ਆਪਾਂ ਸਿੱਟ ਤੇ ਧੁੱਪੇ, ਸਾਰੇ ਸੁੱਕ ਜਾਣਗੇ। ਤੇ ਮੋਟਰਸਾਈਕਲ ਕੱਢੀ ਖੜੇ ਆ, ਜਾਂਦੇ ਹੀ ਹੈ ਵੀ ਬਾਹਰ ਨੂੰ। ਤੇ ਸਹਿਜ ਦੇ ਚੱਲੀ ਜਾਂਦੇ ਪੇਪਰ, ਸਹਿਜ ਗਿਆ ਸਕੂਲ। ਤੇ ਬਸ ਆਪਾਂ ਵੀ ਕਰਦੇ ਹਾਂ ਕੋਈ ਕੰਮ ਧੰਦਾ, ਸੂਟ ਕੱਟੀ ਬੈਠੇ ਆ, ਉਹਨੂੰ ਕਰਦੇ ਹਾਂ ਕੰਪਲੀਟ, ਕੀ ਬਣਦਾ ਬਣਾਉਂਦਾ। ਜੀ ਨਹੀਂ ਕਰਦਾ ਜੀ ਕੰਮ ਕਰਨ ਨੂੰ ਸਿਆਲ 'ਚ, ਪਰ ਕਰਨਾ ਤਾਂ ਪੈਂਦਾ ਹੀ ਆ ਹਨਾ। ਤੇ ਮੇਥਿਆਂ ਵਾਲੇ ਪਰੌਂਠੇ ਬਣਾਏ ਸੀਗੇ ਅੱਜ ਆਪਾਂ, ਤੇ ਬਸ ਫਿਰ ਸਰਦਾਰ ਜੀ ਹੋਣਾਂ ਨੇ ਵੀ ਜਲਦੀ ਜਲਦੀ ਰੋਟੀ ਖਾ ਲਈ ਤੇ ਕੰਮ ਨਿਬੜ ਗਿਆ ਸਾਰਾ। ਸਹਿਜ ਦੇ ਨਾਲ ਹੀ ਸਵੇਰੇ ਸਵੇਰੇ ਇਕੱਠੀ ਖਾ ਲਈ ਸੀ ਰੋਟੀ ਦੋਨਾਂ ਨੇ। ਲਾਈਟ ਹੋਵੇ ਤਾਂ ਕੰਮ ਜਲਦੀ ਹੋ ਜਾਂਦਾ, ਜਿਸ ਦਿਨ ਲਾਈਟ ਨਹੀਂ ਹੁੰਦੀ ਉਸ ਦਿਨ ਬਹੁਤ ਗਾਹ ਪੈ ਜਾਂਦਾ ਜੀ। ਪਹਿਲਾਂ ਤਾਂ ਸਾਰੇ ਪਾਣੀ ਨਹੀਂ ਗਰਮ ਹੁੰਦਾ, ਨਹਾਉਣ ਦੀ ਪ੍ਰੋਬਲਮ ਹੋ ਜਾਂਦੀ ਹੈ, ਫੇਰ ਬਸ ਕੱਪੜੇ ਵੀ ਨਾਲ ਦੀ ਨਾਲ ਧੋਤੇ ਜਾਂਦੇ ਆ। ਧੁੱਪ ਸੀਗੀ ਸਾਰੇ ਪਹਿਲਾਂ ਜੀ, ਧੁੱਪੇ ਬਾਹਰ ਪਾਤੇ ਹੈਗੇ ਆ। ਚੱਲੀ ਜਾਂਦੀ ਜੀ ਚਲੋ ਹੁਣ ਕੰਮ ਧੰਦਾ, ਨਾਲ ਦੀ ਨਾਲ ਕੰਮ ਹੋ ਜਾਣ ਤਾਂ ਕੰਮ ਵਧੀਆ ਹੋ ਜਾਂਦਾ, ਤੇ ਜੇ ਲਾਈਟ ਨਾ ਹੋਵੇ ਫਿਰ ਤਾਂ ਕੰਮਾਂ ਦਾ ਸਾਰਾ ਘਸਮਾਨ ਪੈ ਜਾਂਦਾ।
ਤੇ ਆਪਾਂ ਲਾਈ ਬੈਠੇ ਸੀਗੇ ਜੀ ਟੋਪੀ। ਜਰਾਬਾਂ ਦਾ ਜੋੜਾ ਕੰਪਲੀਟ ਹੋ ਗਿਆ ਸੀਗਾ ਤੇ ਇੱਕ ਜੋੜਾ ਸ਼ੁਰੂ ਕਰਦੇ ਹਾਂ ਅੱਜ। ਪਹਿਲਾਂ ਤਾਂ ਅੱਜ ਮੈਂ ਸੂਟ ਕੰਪਲੀਟ ਕਰਦੀ ਹਾਂ, ਉਸ ਤੋਂ ਬਾਅਦ ਵੇਖਦੀ ਹਾਂ ਮੈਂ ਜਰਾਬਾਂ ਦਾ ਜੋੜਾ ਲਾਉਂਗੀ। ਤੇ ਫਿਰ ਛੁੱਟੀਆਂ ਛਾਟੀਆਂ ਆ ਜਾਣਗੀਆਂ, ਦੋ ਤਿੰਨ ਥਾਈਂ ਜਾਣ ਵਾਲਾ ਗਾ, ਉਹ ਛੁੱਟੀਆਂ 'ਚ ਆਪਾਂ ਕਰਕੇ ਆਵਾਂਗੇ ਤੋਰਾ ਫੇਰਾ। ਤੇ ਧੁੰਦ ਨਾ ਹੋਵੇ ਤਾਂ ਫਿਰ ਬੰਦਾ ਟਾਈਮ ਨਾਲ ਜਾ ਵੜਦਾ, ਜੇ ਧੁੰਦ ਪੈ ਜੇ ਤਾਂ ਫਿਰ ਬਹੁਤ ਔਖਾ ਹੋ ਜਾਂਦਾ ਜੀ ਜਾਣਾ ਆਉਣ ਦਾ, ਹੈ ਨਾ, ਤੇ ਦਿੱਕਤ ਹੋ ਜਾਂਦੀ ਹੈ। ਇਸ ਤਰ੍ਹਾਂ ਸਾਡੇ ਸਾਰੇ ਇੱਧਰ ਕੋਠੇ ਨਾਲ ਰਲਦੇ ਆ ਸਾਰੇ। ਉਹ ਜਿਹੜੀ ਆਪਣੇ ਕੋਲ ਪਹਿਲਾਂ ਕੁੜੀ ਲੱਗੀ ਹੋਈ ਸੀ, ਉਹ ਚੁਬਾਰੇ ਵਾਲਾ ਘਰ ਉਹਨਾਂ ਦਾ। ਤੇ ਇੱਧਰ ਉਹ ਵੀ ਜਿਹੜੀ ਕੋਠੀ ਦਿਸਦੀ ਹੈ, ਉਹ ਵੀ ਸਾਡੇ ਸਕਿਆਂ ਦੀ ਹੈ, ਆਹ ਵੀ ਸਾਡੇ ਸਕਿਆਂ ਦਾ ਘਰ ਹੀ ਆ। ਤੇ ਇੰਨੇ ਕੁ ਪੰਜ ਚਾਰ ਕੁ ਘਰ ਹੈਗੇ ਜਿਨ੍ਹਾਂ ਨਾਲ ਆਪਣੀ ਇੱਥੇ ਨੇੜੇ ਨੇੜੇ ਆਉਣੀ ਜਾਣੀ ਵਧੀਆ ਗੁੱਡ ਹੈਗੀ ਆ ਤੇ ਵਧੀਆ ਬਣਦੀ ਹੈ। ਸਬਜ਼ੀ ਵਾਲੇ ਆ ਗਏ ਆ। ਸਹਿਜ ਓਏ, ਓਏ ਸਹਿਜ, ਸਬਜ਼ੀ ਵਾਲੇ ਆ ਗਏ, ਆਪਾਂ ਮੇਥੇ ਮੂਥੇ ਲੈਣੇ ਆ। ਫੋਨ ਕਰੀਏ, ਆ ਗਏ। ਆਹੋ, ਤੁਸੀਂ ਨਾਲੇ ਮੈਨੂੰ ਵਲੌਗ ਬਣਾ ਦਿਓ, ਨਾਲੇ ਮੇਥਿਆਂ ਦੀ ਗੁੱਟੀ ਲੈ ਲਓ। ਇੱਧਰ ਨੂੰ ਲੈ ਜਾਓ ਮੋਬਾਈਲ ਨਾਲ ਹੀ।
ਉਹਦਾ ਭਾਈ ਦਾ ਫੋਨ।
ਹਾਲੇ ਮੋੜ ਤੋਂ ਮੁੜੇ ਨਹੀਂ ਗਏ। ਉਹ ਇਸੇ ਗਲੀ 'ਚ ਹੀ ਲਾਏ ਆਉਂਦੇ ਆ ਪਹਿਲਾਂ ਅੱਧਾ ਦਿਨ ਤਾਂ ਸਾਰਾ ਦਿਨ, ਉਹ ਜਿੱਥੇ ਖੜ੍ਹ ਜਾਂਦੇ ਆ, ਮੁੜ ਕੇ ਤੁਰਦੇ ਹੀ ਨਹੀਂ ਉੱਥੋਂ। ਚਲੋ ਜੀ, ਫਿਰ ਆਪਾਂ ਲੈ ਲਈਏ ਸਬਜ਼ੀ, ਹੈ ਨਾ, ਫਿਰ ਕਰਦੇ ਹਾਂ ਤੁਹਾਡੇ ਨਾਲ ਗੱਲਬਾਤ।
ਇਹਦੇ ਤਾਂ ਹੈ ਨਹੀਂ ਨਾ।
ਕੀ ਹੈ ਨੀ? ਹੈਂ?
ਮੇਥੇ।
ਹੁਣ?
ਹੈ ਨਹੀਂ ਇਹ ਕਹਿੰਦੇ।
ਫਿਰ ਉੱਥੋਂ ਲਿਆਈ ਜਾਏਂਗਾ ਤਾਂ ਸਹੀ। ਤੇ ਫਿਰ ਸਬਜ਼ੀ ਵਾਲਾ ਟੈਂਪੂ ਲੈ ਕੇ ਕਿਉਂ ਫਿਰਦੇ ਜੇ ਸਬਜ਼ੀ ਨਹੀਂ ਰੱਖਣੀ? ਹੈਂ? ਵੇਖ ਕੇ ਆ ਤਾਂ ਯਾਰ, ਕੋਟੀ ਸੁੱਕ ਗਈ ਕਿ ਨਹੀਂ? ਇਹ ਮੇਰੇ ਪੈਸੇ ਲੱਗਣੇ ਨਹੀਂ ਸੀਗੇ 20 ਰੁਪਏ, ਹੈ ਨਾ। ਸਬਜ਼ੀ ਲੈਣ ਗਏ ਸੀਗੇ, ਹੈ ਨਾ, ਤੇ ਮੇਥੇ ਲੈਣੇ ਸੀ ਆਪਾਂ, ਭਾਈਆਂ ਕੋਲੇ ਮੇਥੇ ਹੈ ਨਹੀਂ ਸੀ ਤੇ ਆਪਣੇ 20 ਰੁਪਏ ਵਾਪਸ ਆ ਗਏ ਤੇ ਆਪਾਂ ਫੇਰ ਚੱਕ ਕੇ ਮੋਬਾਈਲ ਦੇ ਵਿੱਚ ਪਾ ਤੇ ਕਵਰ 'ਚ। ਕੋਲੇ ਰੱਖਦੇ ਹੁੰਦੇ ਆਪਾਂ 10-20 ਰੁਪਏ। ਸੁੱਕ ਗਈ? ਸਾਡੇ ਕਿੰਨੀਆਂ ਕੋਟੀਆਂ ਹੋਣਗੀਆਂ ਘਰੇ, ਹੈ ਨਾ, ਆਪਾਂ ਹਰ ਇੱਕ ਦੇ ਘਰੇ ਹੁੰਦੀਆਂ, ਪਰ ਸਾਡੇ ਮੰਤਰੀ ਨੂੰ ਇਹੀ ਪਸੰਦ ਹੈ ਤੇ ਵੀ ਸੁਕਾ ਲਈ ਤੇ ਹੁਣ ਪਾ ਲਈ ਬਸ। ਤੇ ਮੈਂ ਕਿਹਾ ਹੋਰ ਪਾ ਲਓ, ਕਹਿੰਦੇ ਨਹੀਂ ਹੈਗੇ, ਉਸ 'ਚ ਤਾਂ ਸਾਹ ਹੀ ਬੰਦ ਹੋ ਜਾਊਗਾ, ਇਹ 'ਚ ਸਾਹ ਆਉਂਦਾ, ਇਹ 'ਚ ਆਕਸੀਜਨ ਪਾਈਪ ਲੱਗੀ ਹੋਈ ਹੈ। ਧੁੱਪ ਤਾਂ ਹੈਗੀ ਅੱਜ ਪੂਰੀ, ਚੰਗੇੜੇ ਜਿਹੀ ਵਾਲੀ ਧੁੱਪ ਨਹੀਂ ਗੀ, ਹੌਲੀ ਜਿਹੀ ਧੁੱਪ ਆ। ਕਲਰ ਕੱਢੋ ਬਾਹਰ। ਚਾਹ ਨੂੰ ਫਿਰ ਜੀ ਕਰਿਆ ਯਾਰ। ਜਰਾਬਾਂ ਪਾ ਕੇ ਧੁੱਪੇ ਬੈਠੇ ਆਂ ਆਪਾਂ।
ਹਾਂਜੀ, ਆਪਾਂ ਨਾ ਤੁਹਾਨੂੰ ਇੱਕ ਚੀਜ਼ ਦਿਖਾਉਣੇ ਆ। ਭਰਿੰਡ ਲੜ ਗਈ ਸੀਗੀ ਰਾਤ ਇਹਨਾਂ ਦੇ ਇਸ ਥਾਂ 'ਤੇ, ਇੱਥੇ ਲੜੀ ਸੀਗੀ, ਇੱਥੇ। ਹਾਂ, ਸਾਡੀ ਲਾਈਟ ਉੱਠ ਗਈ ਤੇ ਜਾ ਕੇ ਇਹਨਾਂ ਨੇ ਜਦੋਂ ਲਾਈਟ ਵਾਲਾ ਬਕਸਾ ਖੋਲ੍ਹਿਆ ਨਾ ਤੇ ਉੱਥੇ ਬੈਠੀ ਸੀਗੀ। ਮੋਬਾਇਲ ਤਾਂ ਲੈ ਕੇ ਨਹੀਂ ਗਏ ਜਾ ਕੇ ਤੇ ਉਹੀ ਚੁੰਬੜ ਗਏ ਹਨਾ। ਤੁਹਾਨੂੰ ਵੀ ਮੈਂ ਦਿਖਾ ਦਿੰਨੀ ਆ। ਉਹ ਸੀ ਆਪਣੇ ਪੋਰਚ ਦੇ ਵਿੱਚ ਸਾਈਡ ਜੀ ਤੇ ਉਹ ਸੀ। ਤੇ ਜਦੋਂ ਲੜ ਗਈ ਭਰਿੰਡ ਤੇ ਕਹਿੰਦੇ ਉਹ ਭਰਿੰਡ ਨੇ ਵੱਢ ਲਈ ਦੰਦੀ ਤੇ ਇੱਥੇ ਲੜੀ ਸੀ ਇਹ ਆਹ ਚੀਜ਼ ਤੇ, ਆਹ ਪਿਆ ਇੱਥੇ ਨਿਸ਼ਾਨ ਜਿਹਾ। ਤੇ ਸੀਖ ਜਗਾ ਕੇ ਲਾ ਲਈ ਇਹਨਾਂ ਨੇ ਉੱਤੇ, ਮਾਚਿਸ ਵਾਲੀ ਸੀਖ, ਤੇ ਭੋਰਾ ਵੀ ਨਹੀਂ ਸੁੱਜਿਆ ਜੀ। ਆਹ ਸੀ ਦੇਖ ਲਓ ਹੱਥ, ਨੋਰਮਲ ਉਂਗਲ ਪਈ ਆ, ਜਮਾ ਭੋਰਾ ਨਹੀਂ ਸੁੱਜਿਆ। ਮੈਂ ਤਾਂ ਪਹਿਲੀ ਵਾਰ ਇਹ ਚੀਜ਼ ਵੇਖੀ ਹੈ ਤੇ ਤੁਸੀਂ ਵੀ ਜੇ ਕਿਸੇ ਨੇ ਕਿਤੇ ਵੇਖੀ ਹੈ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਹਨਾ। ਤੇ ਬਸ ਕੜਾ ਕੂੜਾ ਘਸਾ ਲੈਂਦੇ ਜਾਂ ਅਚਾਰ ਲਾ ਲੈਂਦੇ ਆ ਲੋਕ ਹਨਾ। ਸਾਡੇ ਇੱਕ ਇੱਥੇ ਥੌਲਾ ਹੀ ਪਾਉਂਦੀ ਆ, ਪਰ ਫਿਰ ਮੈਂ ਕਿਹਾ ਸੀ ਪਵਾ ਲਿਓ, ਕਹਿੰਦੇ ਨਹੀਂ, ਤੇ ਪਰ ਸੁੱਜਿਆ ਨਹੀਂ ਹੈਗਾ, ਵਧੀਆ ਹੀ ਰਹੀ ਆ ਉਂਗਲ ਉਵੇਂ ਹੀ ਹਨਾ। ਕੁੱਤਾ ਇਹਦਾ ਲਹੂ ਪੀ ਜਾਂਦਾ ਸਾਰਾ ਦਿਨ। ਇੱਕ ਮਿੰਟ ਜੀ। ਇਹ ਨਾ ਜੀ ਸੂਟ ਆ ਆਪਣੇ ਕੋਲੇ, ਸੂਟ ਇਹ ਖਰਾਬ ਹੋ ਗਿਆ ਸੀਗਾ, ਵਿੱਚੋਂ ਇਹਦੇ ਕੱਟ ਸੀਗੇ। ਇਹ ਉਦੋਂ ਦੇ ਪਏ ਸੀਗੇ, ਕਾਫੀ ਸੂਟ ਪਏ ਆਪਣੇ ਕੋਲ, ਤੁਹਾਨੂੰ ਦੱਸਿਆ ਹੀ ਸੀਗਾ ਹਨਾ, ਜਦੋਂ ਆਪਣੀ ਛੱਤ ਡਿੱਗੀ ਸੀਗੀ। ਤੇ ਆਹ ਸੀ ਜੀ ਇਹ ਸੂਟ ਕਰੇਪ ਸਿਲਕ ਦਾ ਸੀਗਾ, ਇਸ ਤਰ੍ਹਾਂ ਕਢਾਈ ਵਾਲਾ। ਤੇ ਆਹ ਸੀ ਜੀ ਇਸ ਤਰ੍ਹਾਂ ਇਹਦੇ ਵਿੱਚ ਦੀ ਲੰਘ ਗਈ ਸੀ ਸਰਗੀ, ਖਰਾਬ ਹੋ ਗਿਆ ਸੀ ਇਹ ਵਿੱਚੋਂ। ਆਹ ਸੀ ਮੋਰੀਆਂ ਨਿਕਲ ਆਈਆਂ ਸੀ ਹਨਾ, ਇੱਕ ਦੋ ਥਾਈਂ ਹੈਗਾ, ਸਾਰੇ ਇਹਦੇ ਵਿੱਚ ਹੀ ਹੈ ਜਿਵੇਂ ਤੈਆਂ ਸੀ ਨਾ। ਤੇ ਫਿਰ ਹੁਣ ਮੈਂ ਕਿਹਾ ਵੀ ਚਲੋ ਇਹ ਤੋਂ ਰੱਖ ਕੇ ਕੀ ਕਰਾਉਣਾ, ਆਪਾਂ ਕੱਟ ਦਿੰਨੇ ਇਹਨੂੰ। ਕੱਟ ਕੇ ਤੇ ਫਿਰ ਆਪਾਂ ਕਰੋਸ਼ੀਏ ਤੇ ਕੋਈ ਚੀਜ਼ ਬਣਾ ਦਿਆਂਗੇ, ਕੰਮ ਆ ਜਾਂਦੀ ਹੈ ਜੀ ਉਹ ਹਨਾ, ਮੈਟ ਵਾਂਗੂ ਮੈਟ ਜਿਹਾ ਬਣ ਜਾਂਦਾ।
ਦੋ ਤਿੰਨ ਸੂਟ ਪਏ ਆ, ਮੈਂ ਚੱਲ ਅੱਜ ਬਣਾ ਲਵਾਂ। ਪਹਿਲਾਂ ਕਟਿੰਗ ਹੀ ਬਹੁਤ ਔਖੀ ਹੁੰਦੀ 5 ਮੀਟਰ ਸੂਟ ਦੀ ਕਟਿੰਗ ਕਰਨੀ ਕਿਹੜਾ ਸੌਖੀ ਹੈ। ਚਲੋ ਠੀਕ ਹੈ ਜੀ, ਮਿਲਦੇ ਹਾਂ ਫਿਰ ਆਪਾਂ ਤੁਹਾਨੂੰ ਥੋੜ੍ਹੇ ਚਿਰ।
ਪਸ਼ੂ ਕੀ ਮਾਨਸ ਜਾਤ।